ਜਗ ਰਚਨਾ ਸਭ ਝੂਠ ਹੈ ਜਾਨ ਲੇਹੁ ਰੇ ਮੀਤ, ਕਹੇ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਇਸ ਪਾਵਨ ਸ਼ਲੋਕ ਰਾਹੀਂ ਸਾਨੂੰ ਸਮਝਾਉਂਦੇ ਹਨ, ਜਗ ਰਚਨਾ ਸਭ ਝੂਠ ਹੈ ਜਾਨ ਲੇਹੁ ਰੇ ਮੀਤ। ਕਿ ਹੇ ਮੇਰੇ ਮਨ ਮਿੱਤਰ, ਤੂੰ ਇਹ ਜਾਣ ਲੈ, ਸਮਝ ਲੈ ਕਿ ਜਗਤ ਦੀਆਂ ਵਸਤੂਆਂ ਥਿਰ ਰਹਿਣ ਵਾਲੀਆਂ ਨਹੀਂ ਹਨ, ਸਭ ਕੁਝ ਖਤਮ ਹੋ ਜਾਣ ਵਾਲੀਆਂ ਹਨ। ਜੋ ਉਪਜਿਓ ਸੋ ਬਿਨਸ ਹੈ। ਭਾਵੇਂ ਸੰਜੀਵ ਵਸਤੂਆਂ ਹੋਣ, ਨਿਰਜੀਵ ਵਸਤੂਆਂ ਹੋਣ, ਲਿਵਿੰਗ ਥਿੰਗਸ ਹੋਵੇ, ਨਾਨ ਲਿਵਿੰਗ ਥਿੰਗਸ ਹੈ, ਸਭ ਕੁਝ ਹੀ ਖਤਮ ਹੋ ਜਾਣ ਵਾਲਾ ਹੈ। ਜਗ ਰਚਨਾ, ਜੇ ਜਗਤ ਦੀ ਰਚਨਾ ਹੈ, ਸਭ ਝੂਠ ਹੈ। ਜਾਨ ਲੇਹੁ ਰੇ ਮੀਤ, ਸਭ ਕੁਝ ਖਤਮ ਹੋ ਜਾਏਗਾ। ਕਹੇ ਨਾਨਕ ਥਿਰ ਨਾ ਰਹੇ, ਕੁਝ ਵੀ ਥਿਰ ਰਹਿਣ ਵਾਲਾ ਨਹੀਂ ਹੈ। ਜਿਉ ਬਾਲੂ ਕੀ ਭੀਤ, ਬਾਲੂ ਕਹਿੰਦੇ ਰੇਤ ਨੂੰ, ਭੀਤ ਕਹਿੰਦੇ ਦੀਵਾਰ ਨੂੰ। ਜਿਵੇਂ ਇੱਕ ਰੇਤ ਦੀ ਦੀਵਾਰ ਦਾ ਕੋਈ ਆਧਾਰ ਨਹੀਂ ਹੁੰਦਾ, ਜਦੋਂ ਮਰਜ਼ੀ ਉਹ ਖਤਮ ਹੋ ਸਕਦੀ ਹੈ। ਸਤਿਗੁਰੂ ਜੀ ਨੇ ਇੱਕ ਬਾਲੂ ਦੀ ਭੀਤ ਰੇਤ ਦੀ ਦੀਵਾਰ ਦੇ ਨਾਲ ਉਦਾਹਰਨ ਦੇ ਕੇ ਸਮਝਾਇਆ ਹੈ, ਇਹ ਜੋ ਜਗਤ ਹੈ ਇਹ ਇੱਕ ਝੂਠ ਹੈ, ਭਾਵ ਕਿ ਇੱਕ ਸੁਪਨੇ ਦੀ ਤਰ੍ਹਾਂ ਹੈ, ਇਸ ਨੇ ਖਤਮ ਹੋ ਜਾਣਾ ਇੱਕ ਦਿਨ। ਤੂੰ ਇਹ ਤੋਂ ਕੀ ਉਮੀਦ ਕਰੇਗਾ? ਦੁਨਿਆਵੀ ਧਨ ਵਸਤੂਆਂ ਤੋਂ ਕੀ ਉਮੀਦ ਕਰੇਗਾ ਜਿਹੜੀਆਂ ਇੱਕ ਦਿਨ ਖਤਮ ਹੋ ਜਾਣੀਆਂ? ਇਹਦੇ ਤੋਂ ਅਸੀਂ ਪਰਮ ਆਨੰਦ, ਪਰਮ ਸੁੱਖ ਨਹੀਂ ਲੈ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।